ਇਤੋਂ ਇਤੋਂ ਪ੍ਰਵਾਸੀ چلے ਜਾਂਦੇ ਨੇ ਖੇਤੀ ਔਰ ਇੰਡਸਟਰੀ ਤੋਂ ਹਾਂ ਦਾ ਪੱਟਾ ਬੈਠ ਜਾਏਗਾ ਇਹਦਾ ਮਤਲਬ ਪੰਜਾਬ ਦਾ ਪੱਟਾ ਬੈਠ ਜਾਏਗਾ ਵਿਦੇਸ਼ਾਂ ਵਿੱਚ ਤੁਸੀਂ ਆਪਣੇ ਬੱਚੇ ਨੂੰ ਭੇਜੀ ਜਾਂਦੇ ਹੋ ਉੱਥੇ ਪ੍ਰਵਾਸੀ ਨੇ ਕੈਨੇਡਾ ਵਿੱਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ ਅਮਰੀਕਾ ਵਿੱਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ ਇੰਗਲੈਂਡ ਵਿੱਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ ਤਾਂ ਫਿਰ ਸਾਰਿਆਂ ਨੂੰ ਪੰਜਾਬੀਆਂ ਨੂੰ ਜਿਹੜੇ ਚੰਗੇ ਵੈਲ ਸੈਟਲਡ ਨੇ ਉਹਨਾਂ ਨੂੰ ਉਥੋਂ ਖਾੜ ਦੇਣਾ ਐਸੀ ਜਿਹੜਾ ਦੋਸ਼ੀ ਹੈ ਉਹਨੂੰ ਘਟੋ ਘਟ ਫਾਂਸੀ ਦੀ ਸਜ਼ਾ ਦਿੱਤੀ ਜਾਏ ਪਰ ਇਹਦਾ ਮਤਲਬ ਇਹ ਨਹੀਂ ਕਿ ਸਾਰਾ ਇਕ ਖਾਸ ਧਮਕਾ ਜਿਲ੍ਹਾ ਉਹ ਸਾਰਾ ਕ੍ਰਿਮੀਨਲ ਏ ਪੰਜਾਬ ਦੀ ਇੰਡਸਟਰੀ ਪ੍ਰਵਾਸੀਆਂ ਦੇ ਸਿਰ ਤੇ ਚੱਲਦੀ ਏ ਪੰਜਾਬ ਦੀ ਖੇਤੀ ਲਈ ਪ੍ਰਵਾਸੀਆਂ ਦਾ ਬਹੁਤ ਵੱਡਾ ਯੋਗਦਾਨ ਹੈ ਸਾਰੇ ਪੰਜਾਬੀਓ ਪੰਜਾਬ ਇਸ ਵੇਲੇ ਫੜਾਂ ਦੀ ਮਾਰ ਚੱਲ ਰਿਹਾ ਹੈ ਇੱਕ ਵੱਡੇ ਸੰਕਟ ਵਿੱਚ ਫਸਿਆ ਹੋਇਆ ਹੈ ਪਤਾ ਨਹੀਂ ਕਿੰਨੀ ਦੇਰ ਲੱਗੇਗੀ ਨਵੇਂ ਸਿਰੇ ਨਵੇਂ ਸਿਰੇ ਪੈਰਾਂ ਸਿਰ ਹੋਣ ਲਈ ਸਾਡੇ ਭਰਾਵਾਂ ਦੀ ਮਦਦ ਨਾਲ ਸਾਡੇ ਹੜ੍ਹ ਪੀੜਤ ਪਰਿਵਾਰਾਂ ਨੂੰ ਰਾਹਤ ਪਹੁੰਚਾਈ ਜਾ ਰਹੀ ਹੈ ਅਸੀਂ ਸਾਰੇ ਨਾਲ ਕੇ ਲੱਗੇ ਹੋਏ ਹਾਂ ਪਈ ਹੜਾਂ ਦੀ ਮਾਰ ਤੋਂ ਆਪਣੇ ਭਾਈਚਾਰੇ ਨੂੰ ਬਚਾ ਸਕੀਏ। ਇਸ ਪੀੜਾ ਦੇ ਅੰਬੀਲਾ ਦੇ ਵਿੱਚੋਂ ਹਾਰੇ ਨਿਕਲੇ ਨਹੀਂ। ਇੱਕ ਬਦਕਿਸਮਤੀ ਨਾਲ ਹੁਸ਼ਿਆਰਪੁਰ ਵਿੱਚ ਘਟਨਾ ਵਜ ਗਈ ਹੋ ਗਈ ਜਿਹਦੀ ਜਿੰਨੀ ਨਿੰਦਾ ਕੀਤੀ ਜਾਏ ਉਹਨੀ ਥੋੜੀ ਹੈ। ਇਹ ਠੀਕ ਹੈ ਅਦਾਲਤ ਤੋਂ ਮੰਗ ਕਰਨੀ ਬਣਦੀ ਹੈ ਵੀ ਜਿਹੜਾ ਦੋਸ਼ੀ ਹੈ ਉਹਨੂੰ ਘਟੋ ਘਟ ਫਾਂਸੀ ਦੀ ਸਜ਼ਾ ਦਿੱਤੀ ਜਾਏ। ਪਰ ਇਹਦਾ ਮਤਲਬ ਇਹ ਨਹੀਂ ਵੀ ਸਾਰਾ ਇੱਕ ਖਾਸ ਤਬਕਾ ਜਿਹੜਾ ਉਹ ਸਾਰਾ ਕ੍ਰਿਮੀਨਲ ਹੈ। ਇਸ ਸਾਨੂੰ ਸਮਝਣਾ ਪਵੇਗਾ ਅੱਜ ਪੰਜਾਬ ਦੀ ਸਥਿਤੀ ਕੀ ਹੈ ਪੰਜਾਬ ਦੀ ਇੰਡਸਟਰੀ ਪ੍ਰਵਾਸੀਆਂ ਦੇ ਸਿਰ ਤੇ ਚੱਲਦੀ ਹੈ ਪੰਜਾਬ ਦੀ ਖੇਤੀ ਲਈ ਪ੍ਰਵਾਸੀਆਂ ਦਾ ਬਹੁਤ ਵੱਡਾ ਯੋਗਦਾਨ ਹੈ ਜੇ ਤੁਸੀਂ ਇਸ ਜਿਹਨਾਂ ਲੋਕਾਂ ਨੇ ਇਹਦੇ ਪਿੱਛੇ ਸਾਜ਼ਿਸ਼ ਘੜੀ ਹੈ ਇਸ ਪਾਸੇ ਰੌਲਾ ਪਾਇਆ ਹੈ ਪ੍ਰਵਾਸੀਆਂ ਨੂੰ ਕੱਢੋ ਪ੍ਰਵਾਸੀਆਂ ਨੂੰ ਕੱਢੋ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਤਾਂ ਜੇ ਇੱਥੋਂ ਦੇ ਇੱਥੋਂ ਪ੍ਰਵਾਸੀ ਚਲੇ ਜਾਂਦੇ ਨੇ ਖੇਤੀ ਔਰ ਇੰਡਸਟਰੀ ਦੋਹਾਂ ਦਾ ਪੱਠਾ ਬੈਠ ਜਾਏਗਾ ਇਹਦਾ ਮਤਲਬ ਪੰਜਾਬ ਦਾ ਪੱਠਾ ਬੈਠ ਜਾਏਗਾ ਜਿਹੜੇ ਕੁਝ ਗਲਤ ਕਰਦੇ ਨੇ ਉਹਨਾਂ ਨੂੰ ਸਜ਼ਾ ਦੀ ਮੰਗ ਤਾਂ ਕਰੋ ਇਹ ਤੁਹਾਡਾ ਹੱਕ ਬਣਦਾ ਹੈ ਅਸੀਂ ਸਾਰੇ ਰਲ ਕੇ ਕਰੀਏ ਹਾਂ ਇਹ ਵੀ ਮੰਗ ਕਰੀਏ ਕਿ ਜਿੰਨੇ ਪ੍ਰਵਾਸੀ ਆਉਂਦੇ ਨੇ ਉਹ ਆਪਣੇ ਆਪ ਨੂੰ ਇੱਥੇ ਰਜਿਸਟਰ ਕਰਵਾਉਣ ਉਹਨਾਂ ਦੀ ਵੈਰੀਫਿਕੇਸ਼ਨ ਹੋਵੇ ਪਤਾ ਹੋਵੇ ਕਿ ਕਿੱਥੋਂ ਆਇਆ ਕਿਸੋ ਜਿਹਾ ਬੰਦਾ ਹੈ ਪਰ ਇਹ ਕਹਿਣਾ ਇੱਕ ਮਹਿੰਮ ਦੇ ਤੌਰ ਤੇ ਮਾਹੌਲ ਸਰਚਾਰਜ ਕਰਨਾ ਕਿ ਪ੍ਰਵਾਸੀਆਂ ਨੂੰ ਕੱਢੋ ਪੰਜਾਬ ਵਿੱਚੋਂ ਤਾਂ ਮੈਂ ਸਮਝਦਾ ਅਸੀਂ ਆਪਣੇ ਪੈਰ ਖਵਾੜਾ ਆਪ ਮਾਰ ਰਹੇ ਹਾਂ ਤੁਸੀਂ ਜੇ ਸਾਰੀ ਸਟੇਸੀ ਨੂੰ ਖੋਖੋਗੇ ਤੁਹਾਡੇ ਕਿੰਨੇ ਬਾਹਰ ਬੈਠੇ ਨੇ ਉਹਨਾਂ ਦਾ ਕੀ ਹੋਏਗਾ ਵਿਦੇਸ਼ਾਂ ਵਿੱਚ ਤੁਸੀਂ ਆਪਣੇ ਬੱਚਿਆਂ ਨੂੰ ਭੇਜੀ ਜਾਂਦੇ ਹੋ ਉੱਥੇ ਪ੍ਰਵਾਸੀ ਨੇ ਕੈਨੇਡਾ ਵਿੱਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ ਅਮਰੀਕਾ ਵਿੱਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ ਇੰਗਲੈਂਡ ਵਿੱਚ ਵੀ ਇਹੋ ਜਿਹੀ ਆਵਾਜ਼ ਉੱਠਦੀ ਹੈ ਤਾਂ ਫਿਰ ਸਾਰੇ ਨੂੰ ਪੰਜਾਬੀਆਂ ਨੂੰ ਜਿਹੜੇ ਚੰਗੇ ਵੈਲ ਸੈਟਲਡ ਨੇ ਉਹਨਾਂ ਨੂੰ ਉਥੋਂ ਕਾੜ ਦੇਣਾ ਸੀ ਉਸ ਵੇਲੇ ਮੈਨੂੰ ਅਸੀਂ ਖਵਾ ਦੇ ਰਹੇ ਆ ਜਿਹੜੀ ਮਹਿਮ ਪ੍ਰਵਾਸੀਆਂ ਦੇ ਨਾਂ ਤੇ ਸਾਡੇ ਆਪਣੇ ਪਰਿਵਾਰ ਨੂੰ ਪੱਟਣ ਨੂੰ ਤਰੀ ਫਿਰਦੀ ਹੈ ਕਿ ਮੈਂ ਬੇਨਤੀ ਕਰਨਾ ਥੋੜੇ ਜਿਹਾ ਸਿਆਣੇ ਬਣੋ ਸਾਡਾ ਪ੍ਰਵਾਸੀ ਭਰਾਵਾਂ ਤੇ ਬਿਨਾ ਨਹੀਂ ਸਰਦਾ ਖੇਤੀ ਸਾਡੀ ਰੁਝਾਏਗੀ ਇੰਡਸਟਰੀ ਸਾਡੀ ਰੁਝਾਏਗੀ ਸਾਡੇ ਕੋਲ ਹੈ ਕਿ ਇੰਡਸਟਰੀ ਤੇ ਖੇਤੀ ਦੋ ਹੀ ਤੇ ਚੀਜ਼ਾਂ ਨੇ ਤੇ ਜੇ ਇਹ ਵੀ ਰੋਡ ਦਿੱਤੀਆਂ ਆਪਣੇ ਆਪ ਤਾਂ ਫਿਰ ਕੀ ਬਚੇਗਾ ਮੇਰੀ ਬੇਨਤੀ ਹੈ ਭਾਵਕ ਨਾ ਹੋ ਅਸੀਂ ਮੰਨ ਕਰੀਏ ਜਿੰਨੇ ਵੀ ਕਰਾਇਂ ਕੀਤਾ ਹੈ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਔਰ ਸਰਕਾਰ ਦੀ ਜ਼ਿੰਮੇਵਾਰੀ ਆਇਦ ਕਰੀਏ ਕਈ ਜਿਲੇ ਪ੍ਰਵਾਸੀ ਇੱਥੇ ਰਹਿੰਦੇ ਨੇ ਉਹਨਾਂ ਦੇ ਕ੍ਰੈਡੈਂਸ਼ੀਅਲਸ ਵੈਰੀਫਾਈ ਕਰੋ ਉਹਨਾਂ ਦਾ ਪਿਛੋਕੜ ਕੀ ਹੈ ਕਿੱਥੇ ਉਹਨਾਂ ਦੀ ਵੈਰੀਫਿਕੇਸ਼ਨ ਕਰਨਾ ਸਰਕਾਰ ਦਾ ਕੰਮ ਹੈ ਪੁਲਿਸ ਵੈਰੀਫਾਈ ਕਰੇ ਪਰ ਇਹ ਨਹੀਂ ਕਿ ਅਸੀਂ ਇੱਕ ਮੁਹਿੰਮ ਚਲਾ ਕੇ ਮਾਹੌਲ ਨੂੰ ਤਣਾਅਪੂਰਨ ਬਣਾ ਕੇ ਇੱਥੇ ਹਾਲਾਤ ਖਰਾਬ ਕਰੀਏ ਮੇਰੀ ਬੇਨਤੀ ਹੈ ਸਮਝੋ بار بار ਸਨੇਮਰ ਬੇਨਤੀ ਕਰਦਾ ਪੰਜਾਬ ਦੇ ਹਿੱਤ ਵਿੱਚ ਇਸ ਤਰ੍ਹਾਂ ਦਾ ਪ੍ਰਚਾਰ ਬਿਲਕੁਲ ਨਹੀਂ ਸੰਭਲੋ ਤੇ ਆਪਣੇ ਪੰਜਾਬ ਨੂੰ ਬਚਾ ਲਓ ਬਹੁਤ ਬਹੁਤ ਮਿਹਰਬਾਨ